ਸਸ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ ਬੇਨਤੀ ਕਰਨੀ ਛੋਣਾ ਹੈ ਕਿ ਤੁਸੀਂ ਦੇਖਿਆ ਹੋਣਾ ਹੈ ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਕੇਂਦਰ ਦੀ ਸਰਕਾਰ ਔਰ ਹਰਿਆਣੇ ਦੀ ਸਰਕਾਰ ਵਤੀਰਾ ਕਰ ਰਹੀ ਹੈ ਇਹ ਜਿ ਲੱਗਦਾ ਹੈ ਕਿ ਪੰਜਾਬ ਦੇ ਲੋਕ ਹੁਣ ਪਾਕਿਸਤਾਨ ਤੋਂ ਵੀ ਬਗਾਨੇ ਹੋ ਗਏ ਔਰ ਅੱਜ ਮੈਂ ਪ੍ਰਿਤਪਾਲ ਨੂੰ ਮਿਲ ਕੇ ਆਇਆ ਹੈ ਔਰ ਜਿਸ ਪ੍ਰਕਾਰ ਦੇ ਉਹ ਹਾਲਾਤ ਨੇ ਕਲੇਜ ਚ ਰੱਸਾ ਪਾ ਕੇ ਖਿੱਚਿਆ ਗਿਆ बोल ਨਹੀਂ ਸਕਦਾ ਮੂੰਹ ਚ ਪਲੇਟਸ ਪਾਈਆਂ ਹੈ ઓਪਰੇਟ ਹੋਇਆ ਹੈ ਸਿਰ ਤੇ ਟੰਕੇ ਲੱਤਾਂ ਟੁੱਟੀਆਂ ਤੇ ਕਿੱਥੇ ਕਿੱਥੇ ਮੈਂ ਦੱਸਾਂ ਕਿ ਕੋਈ ਐਸਾ ਸ਼ਰੀਰ ਦਾ ਅੰਗ ਨਹੀਂ ਹੈ ਜਿਹੜਾ ਪੁਲਿਸ ਨੇ ਹਰਿਆਣਾ ਦੀ ਨੇ ਕੁੱਟਿਆ ਨਹੀਂ ਪਰ ਤੁਹਾਡੇ ਪਿਆਰ ਦੇ ਸਦਕਾ ਤੁਹਾਡੇ ਸਾਰਿਆਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ ਪ੍ਰਿਤਪਾਲ ਪੀਜੀਆਈ ਚ ਜ਼ੇਰੇ ਅਲਾਸ ਹੈ ਤੇ ਅੱਜ ਉਹਰੇ ਮਾਤਾ ਪਿਤਾ ਵੀ ਕਿਤੇ ਨਾ ਕਿਤੇ ਸੰਤੁਸ਼ਟੀ ਹੈ ਕਿ ਸਾਡਾ ਪੁੱਤ ਚਲੋ ਜਿਉਂਦਾ ਜਾਗਦਾ ਹੈ ਪਰ ਦੁੱਖ ਇਹ ਇਸ ਗੱਲ ਦਾ ਹੈ ਕਿ ਇਸ ਆਜ਼ਾਦ ਹਿੰਦੁਸਤਾਨ ਦੇ ਵਿੱਚ ਕਿਸ ਪ੍ਰਕਾਰ ਦੀਆਂ ਜਿੱਥੇ ਲੋਕਤੰਤਰ ਦੀਆਂ ਗੱਲਾਂ ਹੁੰਦੀਆਂ ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਹਿਊਮਨ ਵੈਲਿਊਜ਼ ਹੈ ਹਿਊਮਨ ਰਾਈਟਸ ਦੀ ਜਿਹੜੀਆ ਉਲੰਘਣਾ ਹੋ ਰਹੀ ਹੈ ਜਿੱਥੇ ਕਿ 21ਵੀਂ ਸਦੀ ਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ ਮੀਡੀਆ ਹੈ तमाम ਲੋਕ ਦੇ ਤੇ اور ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਦੀ ਸਰ ਜ਼ਮੀਨ ਤੇ ਵੀ ਅਸੀਂ ਆਪਦੀ ਆਵਾਜ਼ بلند ਨਹੀਂ ਕਰ ਸਕਦੇ ਇਹ ਇਸ ਤਰ੍ਹਾਂ ਦਾ ਸਾਡੇ ਹਾਲਾਤ ਬਣਾਤੇ ਕਿਉਂਕਿ ਅਸੀਂ ਤਾਂ ਹਜੇ ਪੰਜਾਬ ਦੀਆਂ ਬਰੂਹਾਂ ਤੇ ਬੈਠੇ ਹਾਂ ਔਰ ਦਿੱਲੀ ਦੇ ਜ਼ਾਲਮ ਔਰ ਹਰਿਆਣਾ ਦੀ ਸਰਕਾਰ ਇਹ ਉਹਨੂੰ ਇਹ ਬਰਦਾਸ਼ਤ ਵੀ ਨਹੀਂ ਪਰ ਸਾਨੂੰ ਆਪਣੀ ਹੀ ਪੰਜਾਬ ਦੇ ਵਿੱਚ ਆਪਣਿਆਂ ਨੇ ਵੀ ਬਗਾਨਾ ਕਰ ਦਿੱਤਾ ਜਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਜਾਨੀ ਕਿ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਹੋਣਾ ਨਹੀਂ ਚੀਕਾ ਮਾਰ ਮਾਰ ਕੇ ਅਸੀਂ ਕਹਤਾ ਕਿ ਪਰਚਾ ਦਿਓ ਸ਼ੁਕਰਨ ਮਰ ਗਿਆ ਪ੍ਰਿਤਪਾਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਹਜ਼ਾਰ ਕਈ ਸੈਂਕੜੇ ਲੋਕਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਰਬੜ ਬੁਲੇਟਸ ਮਾਰੇ ਗਏ ਟਰੈਕਟਰ ਤੋੜ ਦਿੱਤੇ ਗਏ ਕਾਰਾਂ ਭੱਗ ਦਿੱਤੀਆਂ ਗਈਆਂ ਲੇਕਿਨ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਕਿਉਂਕਿ ਸਰਕਾਰ ਜ਼ਾਲਮ ਬੜੀ ਹੈ ਜਾਬਰ ਬੜੇ ਨੇ ਉਹਨਾਂ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਆਪਣੇ ਕੰਟਰੋਲ ਚ ਜਾਨੀ ਕਿ ਪੰਜਾਬ ਦੀ ਸਰਕਾਰ ਨੂੰ ਵੀ ਆਪਣੇ ਕੰਟਰੋਲ ਚ ਭਾਜਪਾ ਨੇ ਕਰ ਰੱਖਿਆ ਹੈ ਸੋ ਇਹ ਹਾਲਾਤ ਬਣ ਗਏ ਨੇ ਸੋ ਮੈਂ ਕਿਸਾਨ ਜਥੇਬੰਦੀਆਂ ਦਾ ਮੈਂ ਸਮਝਦਾ ਕਿ ਜਿਹੜੀ ਲੜਾਈ ਲੜ ਰਹੀ ਹੈ ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਂਦਾ ਹੋਇਆ ਹਾਂ ਨਾਲੀ ਨਾਲ ਜਿਹੜੀਆਂ ਬਾਰਡਰ ਤੇ ਬੈਠੇ ਨੇ ਕਿਸਾਨ ਜਥੇਬੰਦੀਆਂ ਔਰ ਸੰਯੁਕਤ ਮੋਰਚੇ ਨੇ ਜਿਵੇਂ ਕੱਲ ਆਪਾਂ ਸਾਰਿਆਂ ਨੇ ਟਰੈਕਟਰ ਦਿੱਲੀ ਵੱਲ ਨੂੰ ਮੂੰਹ ਕਰਕੇ ਲਾ ਕੇ ਸੰਯੁਕਤ ਮੋਰਚੇ ਦਾ ਸਾਥ ਦਿੱਤਾ ਪਹਿਲਾ ਕਾਲੇ ਝੰਡਿਆਂ ਦਾ ਉਹਨਾਂ ਨੇ ਆਦੇਸ਼ ਦਿੱਤਾ ਸੀ ਉਹ ਵੀ ਆਪਾਂ ਲਾਏ ਔਰ ਅੱਗੇ ਉਹਨਾਂ ਨੇ ਹਾ ਡੇਟ ਵਾਈਜ਼ ਉਹਨਾਂ ਨੇ ਪ੍ਰੋਗਰਾਮ ਦਿੱਤਾ ਵਿਆ ਸੰਯੁਕਤ ਮੋਰਚੇ ਨੇ ਜਾਣੀ ਕਿਸਾਨ ਜਥੇਬੰਦੀਆਂ ਨੇ ਆਪਾਂ ਸਾਰਿਆਂ ਨੇ ਜਿੰਨੇ ਵੀ ਕਾਂਗਰਸੀ ਪਰਾਜ ਆ ਹੋਰ ਪੰਜਾਬ ਦੇ ਲੋਕ ਹੈ ਉਹ ਦਾ ਸਮਰਥਨ ਕਰਨਾ ਹੈ ਉਹਨਾਂ ਦੇ ਦਿੱਤੇ ਪ੍ਰੋਗਰਾਮ ਦਾ ਸਾਥ ਦੇ ਹੈ। ਔਰ ਨਾਲ ਹੀ ਨਾਲ ਕੱਲ ਜਿਸ ਤਰ੍ਹਾਂ ਸੰਗਰੂਰ ਧਰਨਾ ਲਾਇਆ ਗਿਆ ਪਹਿਲਾਂ ਆਪਾਂ ਮਿਲ ਕੇ ਆਏ ਚੀਫ ਸੈਕਟਰੀ ਸਾਹਿਬ ਨੂੰ ਆਪਾਂ ਸਾਰੇ ਪੰਜਾਬ ਚ ਕੈਂਡਲ ਮਾਰਚ ਕੀਤੇ ਔਰ ਆਪਾਂ ਕੰਪਲੇਂਟ ਦਿੱਤੀ ਹੈ ਜਿਹੜੀ ਫਾਈਲ ਕੀਤੀ ਹੈ ਸੰਗਰੂਰ ਐਸਐਸਪੀ ਨੂੰ ਫਿਰ ਰਾਹੁਜੀ ਪਹਿਲੇ ਦਿਨ ਜਿਸ ਦਿਨ ਉਹਨਾਂ ਨੇ ਟੈਲੀਫੋਨ ਤੇ ਗੱਲ ਕੀਤੀ ਤੇ ਹੁਣ ਆਪਾਂ ਕਿਸਾਨੀ ਬਚਾਓ ਮਾਰਚ ਟਰੈਕਟਰ ਮਾਰਚ ਪੰਜਾਬ ਦੇ ਹਰ ਵਿਧਾਨ ਸਭਾ ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦੇ ਵਿੱਚ ਸ਼ਹਿਰਾਂ ਚ ਜਾ ਜਾਂਦੇ ਹੋਏ ਪਿੰਡਾਂ ਦੇ ਵਿੱਚ ਜਿਹੜੇ ਰੂਰਲ ਸਾਡੀਆਂ ਸਾਡੇ ਹਲਕੇ ਨੇ ਸਾਰੇ ਔਰ ਸਾਰੇ ਪੰਜਾਬ ਚ ਚਾਹੇ ਉਹ ਅਰਬਨ ایریاز ਵਾਲੇ ਆ ਚਾਹੇ ਦੂਜੇ ਸਭ ਨੇ ਇਹਦੇ ਵਿੱਚ ਹਿੱਸਾ ਲੈਣਾ ਹੈ ਲੇਕਿਨ ਕਿਸੇ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਆਵੇ ਟ੍ਰਾਫਿਕ ਦੀ ਜਾਂ ਆਮ ਲੋਕਾਂ ਨੂੰ ਜਨਤਾ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਆਉਣ ਦੇਣੀ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨੀ ਬਚਾਓ ਜਿਹੜਾ ਇਹ ਮਾਰਚ ਸਮੁੱਚੇ ਪੰਜਾਬ ਭਰ ਦੇ ਵਿੱਚ ਤੁਸੀਂ ਕੱਢਣਾ ਹੈ ਝੰਡੇ ਲਾ ਕੇ ਰੋਜ਼ ਪ੍ਰਗਟ ਕਰਨਾ ਹੈ ਔਰ ਮੈਂ ਵੀ ਕਿਤੇ ਨਾ ਕਿਤੇ ਅਸ਼ਮੂਲੀਅਤ ਇਸ ਮਾਰਚ ਦੇ ਵਿੱਚ ਕਰਾਂਗਾ ਸੋ ਫਿਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜਾ ਹੋਰ ਕੰਮਕਾਰ ਹੋਏਗਾ ਜਾਂ ਕਿਸ ਪ੍ਰਕਾਰ ਆਪਾਂ ਲੜਾਈ ਲੜਨੀ ਹੈ ਉਹਰੇ ਬਾਰੇ ਵੀ ਜਾਣੂ ਕਰਾਉਂਦੇ ਰਵਾਂਗੇ ਔਰ ਮੈਂ ਆਸ ਕਰਦਾ ਕਿ ਹਰ ਪੰਜਾਬੀ ਜਿਹੜਾ ਪੰਜਾਬ ਦੀ ਸਰ ਜਮੀਨ ਤੇ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਚਾਹੇ ਉਹ ਕਿਸੇ ਕਿਤੇ ਨਾਲ ਸੰਬੰਧਤ ਹੈ ਉਹਨਾਂ ਨੂੰ ਕਿਸਾਨ ਅੰਦੋਲਨ ਦਾ ਸਾਥ ਦੇਣਾ ਚਾਹੀਦਾ ਹੈ ਅਗਰ ਕਿਸਾਨ ਹੈ ਤਾਂ ਆਪਾਂ ਜੇ ਕਿਸਾਨ ਖਤਮ ਹੋ ਗਿਆ ਤਾਂ ਸਭ ਕਿਤੇ ਖਤਮ ਹੋ ਜਾਣਗੇ ਕਿਉਂਕਿ ਖੇਤੀ ਪ੍ਰਧਾਨ ਸੂਬਾ ਸਾਡਾ ਸੋ ਸੋ ਤਕੜੇ ਹੋ ਕੇ ਅਸੀਂ ਇਹ ਜ਼ਾਬਰ ਸਰਕਾਰ ਦਾ ਭਾਜਪੀ ਦਾ ਇਹਰਾ ਤਕੜੇ ਹੋ ਕੇ ਸਾਰਿਆਂ ਦੇ ਸਾਹਮਣਾ ਕਰਨਾ ਹੈ ਔਰ ਲੜਾਈ ਲੜਨੀ ਹੈ